ਕਾਨੂੰਨ ਕੀ ਕਹਿੰਦਾ, ਇਹ ਐਕਟ ਕੀ ਕਹਿੰਦਾ, ਧਾਰਾਵਾਂ ਕੀ ਕਹਿੰਦੀਆਂ ਨੇ? ਇੱਕ ਪਾਸੇ ਨੂੰ ਡਰੱਗ ਨਾਲ ਜੋੜਿਆ ਜਾ ਰਿਹਾ।
ਐਫ ਆਈ ਆਰ ਨੂੰ ਜੇ ਪੜ੍ਹੋ ਤਾਂ ਐਫ ਆਈ ਆਰ ਜਿਹੜੀ ਹੈ, ਇਹ ਆਪਣੇ ਆਪ ਵਿੱਚ ਐਫ ਆਈ ਆਰ ਨਾ ਹੋ ਕੇ ਇੱਕ ਆਪਣੇ ਆਪ ਦੇ ਵਿੱਚ dead piece of wastage of F I R the misuse ਹੋਇਆ। ਕਿਵੇਂ ਹੋਇਆ? ਤੁਸੀਂ, ਮੈਂ ਤੁਹਾਨੂੰ ਦੱਸਦਾ। ਜਿਹੜੇ ਆਫੀਸਰ ਨੇ, ਸਵਰਨਦੀਪ ਸਿੰਘ ਪੀਪੀਐਸ ਨੇ, ਪੰਜਾਬ ਪੁਲਿਸ ਸਰਵਿਸ ਦੇ ਨੇ, ਉਹ ਆਈਪੀਐਸ ਨਹੀਂ ਹੈ। ਉਹ ਇੱਕ ਕੰਪਲੇਨੈਂਟ ਦੇ ਤੌਰ ਤੇ ਇੱਥੇ ਪੇਸ਼ ਹੋ ਰਹੇ ਨੇ, ਤੇ ਜੇ ਉਹ ਪੇਸ਼ ਹੋ ਰਹੇ ਨੇ, ਕੀ ਉਹਨਾਂ ਨੂੰ ਸਾਰੇ ਘਟਨਾਕ੍ਰਮ ਪਤਾ ਨੇ? ਜੇ ਉਹ ਕੱਲ੍ਹ ਨੂੰ ਕੋਰਟ ਵਿੱਚ ਚਲੇ ਗਏ ਤੇ ਕ੍ਰਾਸ ਐਗਜ਼ਾਮੀਨੇਸ਼ਨ ਦੇ ਵਿੱਚ ਇਹਨਾਂ ਸਵਾਲਾਂ ਦਾ ਸਾਹਮਣਾ ਕਰਨਾ ਪੈ ਗਿਆ, ਤੇ ਫਿਰ ਜਨਾਬਦੀ ਕੀ ਰਹਿ ਜੂਗੀ? ਕੀ ਉਹਨਾਂ ਨੂੰ ਛੇਤੀ ਰਿਟਾਇਰ ਕਰ ਦਿੱਤਾ ਜਾਏਗਾ ਜਾਂ ਉਹਨਾਂ ਨੂੰ ਵੀ ਆਰ ਐਸ ਲੈ ਕੇ ਵਿਦੇਸ਼ਾਂ ਨੂੰ ਭੇਜ ਦਿੱਤਾ ਜਾਏਗਾ? ਜੇ ਇਹਨਾਂ ਨੇ ਸੰਵਿਧਾਨ ਦੀਆਂ ਧੱਜੀਆਂ ਹੀ ਉਡਾਉਣੀਆਂ ਨੇ, ਤੇ ਫਿਰ ਇਹ ਕਿਹੋ ਜਿਹੀ ਸੰਵਿਧਾਨਿਕ ਸਰਕਾਰ ਹੈ ਜਿਹਨੇ ਸੰਵਿਧਾਨ ਦੀ ਸਹੁੰ ਚੁੱਕੀ ਹੈ? ਜੇ ਸਹੁੰ ਚੁੱਕੀ ਹੈ ਇਹਨਾਂ ਨੇ, ਤੇ ਉਸ ਸਹੁੰ ਨੂੰ ਪੂਰਾ ਕਿਹਦੇ ਲਈ ਕੀਤਾ? ਆਪਣੇ ਲਈ ਕੀਤਾ, ਆਪਣੇ ਮਫਾਦਾਂ ਲਈ ਕੀਤਾ ਜਾਂ ਅਰਵਿੰਦ ਕੇਜਰੀਵਾਲ ਕਨਵੀਨਰ ਆਮ ਆਦਮੀ ਪਾਰਟੀ ਦੇ ਲਈ ਕੀਤਾ? ਇਹ ਜਵਾਬਦੇਹੀਆਂ ਤੈਅ ਹੋਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਟੈਰਰਿਸਟ ਸੁਣੇ ਤਾਂ ਸਨ, ਲੇਕਿਨ ਇਹ ਨਹੀਂ ਸੀ ਸੁਣੇ ਵੀ ਟੈਰਰਿਜ਼ਮ ਜਿਹੜਾ ਸਰਕਾਰ ਦੇ ਵਿੱਚ ਵੀ ਹੁੰਦਾ। ਇਸ ਨੂੰ ਟੈਰਰਿਜ਼ਮ ਕਹੋਗੇ ਜਾਂ ਕੀ ਕਹੋਗੇ? ਜਿਸ ਤਰ੍ਹਾਂ ਦਾ ਇਹਨਾਂ ਨੇ ਕਾਰਿਆਕ੍ਰਮ ਸੁਖਪਾਲ ਸਿੰਘ ਖਹਿਰਾ ਐਮਐਲਏ ਨਾਲ ਕੀਤਾ ਸੀ, ਉਹਨਾਂ ਦੇ ਘਰਾਂ ਦੀਆਂ ਕੰਧਾਂ ਟੱਪ ਕੇ ਉੱਥੇ ਗਏ ਸਨ, ਸਾਰਾ ਕੁਝ, ਮੇਰਾ ਖਿਆਲ ਇਹੀ ਜਿਹੜੀ ਗੱਲ ਹੈ ਦੁਹਰਾਈ ਗਈ ਹੈ। ਅੱਗੇ ਵੀ ਬਿਕਰਮਜੀਤ ਸਿੰਘ ਮਜੀਠੀਆ ਤੇ ਇਹਨਾਂ ਨੇ ਇੱਕ ਕਾਰਵਾਈ ਕੀਤੀ ਸੀ, ਜਦੋਂ ਉਹਦੀ ਬੇਲ ਦਾ ਮਸਲਾ ਗਿਆ ਸੀ ਮਾਨਯੋਗ ਕੋਰਟਾਂ ਤੱਕ, ਤੇ ਉਦੋਂ ਵੀ ਮੈਂ ਇਹ ਗੱਲ ਕਹੀ ਸੀ ਇਹ ਕੇਸ ਬਣਦਾ ਨਹੀਂ, ਔਰ ਜੇ ਇਹ ਕੇਸ ਬਣਦਾ ਨਹੀਂ ਤਾਂ ਇਸ ਦਾ ਮਤਲਬ ਇਹ ਹੈ ਕਿ ਇਹ ਪੋਲੀਟੀਕਲ ਵੈਂਡੇਟਾ ਗਿਣਿਆ ਜਾਏ ਇਸ ਚੀਜ਼ ਨੂੰ। ਬਿਕਰਮਜੀਤ ਸਿੰਘ ਮਜੀਠੀਆ ਨੇ ਡੈਫਾਮੇਸ਼ਨ ਕੇਸ ਪਾਇਆ ਸੀ ਅਰਵਿੰਦ ਕੇਜਰੀਵਾਲ ਤੇ, ਤੇ ਅਰਵਿੰਦ ਕੇਜਰੀਵਾਲ ਨੇ ਮਾਫੀ ਮੰਗੀ ਸੀ। ਕਿਉਂ ਮੰਗੀ ਸੀ ਮਾਫੀ?
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Gagandeep Rattol. ਬੀਤੇ ਦਿਨ ਅਕਾਲੀ ਆਗੂ Bikram Majithia ਨੂੰ ਗ੍ਰਿਫਤਾਰ ਕੀਤਾ ਗਿਆ ਵਿਜੀਲੈਂਸ ਦੇ ਵੱਲੋਂ ਕਿ Bikram Majithia ਨੇ ਗਲਤ ਤਰੀਕਿਆਂ ਦੇ ਨਾਲ ਬਹੁਤ ਜ਼ਿਆਦਾ ਜਿਹੜੀ ਉਹਨਾਂ ਦੀ ਉਹਨਾਂ ਨੇ ਪੈਸਾ ਕਮਾਇਆ ਤੇ ਉਹਨਾਂ ਦੀ ਆਮਦਨ 'ਚ ਵਾਧਾ ਹੋਇਆ। ਕਰੀਬ ਪੰਜ ਸਾਢੇ ਪੰਜ ਸੌ ਕਰੋੜ ਦਾ ਜਿਹੜਾ ਪੈਸਾ ਉਹਦੀ ਗੱਲ ਕੀਤੀ ਜਾ ਰਹੀ ਆ। ਵਿਜੀਲੈਂਸ ਨੇ ਗ੍ਰਿਫਤਾਰ ਕੀਤਾ। ਬਹੁਤ ਸਾਰੀਆਂ ਉਸ ਤੋਂ ਬਾਅਦ ਚਰਚਾਵਾਂ ਨੇ। ਇੱਕ ਪਾਸੇ ਆਮ ਆਦਮੀ ਪਾਰਟੀ ਕਹਿੰਦੀ ਆ ਕਿ ਵੱਡਾ ਮਗਰਮੱਛ ਅਸੀਂ ਦੱਬ ਲਿਆ ਡਰੱਗ ਵਾਲੇ ਮਸਲੇ ਦੇ ਵਿੱਚ।
ਲੋਕ ਕਹਿ ਰਹੇ ਸੀ ਕਿ ਵੱਡੇ ਮਗਰਮੱਛ ਕਿਉਂ ਨਹੀਂ ਫੜਦੇ, ਛੋਟੀਆਂ ਮੱਛੀਆਂ ਕਿਉਂ ਫੜਦੇ ਹੋ? ਉਹ ਕਹਿੰਦੇ ਸੀ ਵੱਡਾ ਮਗਰਮੱਛ ਫੜ ਲਿਆ ਜਿਹਨੇ ਇਹ ਸਾਰਾ ਧੰਦਾ ਕੀਤਾ ਤੇ ਡਰੱਗ ਦਾ ਪੈਸਾ ਜਿਨ੍ਹਾਂ ਨੇ ਬਣਾਇਆ ਤੇ ਫਰਜ਼ੀ ਕੰਪਨੀਆਂ ਰਜਿਸਟਰਡ ਕਰਾ ਕੇ ਤੇ ਉਹਨਾਂ ਕੰਪਨੀਆਂ ਦੇ ਖਾਤਿਆਂ 'ਚੋਂ ਪੈਸਾ ਪਵਾਇਆ। ਤਾਂ ਇਸ ਕੇਸ ਦੇ ਵਿੱਚ ਕੀ ਆ, ਜਿਹੜਾ ਐਕਟ ਆ ਉਹ ਕੀ ਕਹਿੰਦਾ, ਜਿਹੜੀਆਂ ਧਾਰਾਵਾਂ ਲੱਗੀਆਂ ਨੇ ਉਹ ਕੀ ਕਹਿੰਦਾ, ਕੇਸ ਤੇ ਵੀ ਗੱਲ ਕਰਾਂਗੇ। ਇਸ ਕੇਸ ਤੇ ਕੀ ਹੋ ਸਕਦਾ, ਕੀ ਪੰਜਾਬ ਸਰਕਾਰ ਬਾਰੇ ਜਿਸ ਤਰ੍ਹਾਂ ਕਿਹਾ ਜਾਂਦਾ ਕਿ ਬਹੁਤ ਕੱਚੇ ਜਿਹੇ ਕੰਮ ਕਰਦੀ ਹੈ, ਕੀ ਉਸ ਤਰ੍ਹਾਂ ਇੱਕ ਕੱਚਾ ਕੰਮ ਤਾਂ ਨਹੀਂ ਹੋ ਜਾਏਗਾ, ਕਿ ਇੱਕ ਹੋਰ ਕੇਸ ਤਾਂ ਨਹੀਂ ਪੰਜਾਬ ਸਰਕਾਰ ਦਾ ਮੂਧੇ ਮੂੰਹ ਹੋ ਜਾਏਗਾ, ਜਿਸ ਤਰ੍ਹਾਂ ਪਹਿਲਾਂ ਵੀ ਕੇਜਰੀ ਮਜੀਠੀਆ ਤੋਂ ਮਾਫੀ ਮੰਗੀ ਸੀ ਇਹਨਾਂ ਦੇ ਕਨਵੀਨਰ ਨੇ। ਤੇ ਸਾਰੇ ਪੱਖਾਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ Punjab and Haryana high court ਦੇ ਸੀਨੀਅਰ ਵਕੀਲ jagmohan singh bhatti ਜੀ ਨੇ। ਗੱਲਬਾਤ ਸ਼ੁਰੂ ਕਰਦੇ। ਭੱਟੀ ਸਾਹਿਬ, ਸਵਾਗਤ ਹੈ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਗਗਨ ਜੀ, ਔਰ ਤੁਸੀਂ ਚੰਗੇ ਮੁੱਦੇ ਚੁੱਕਦੇ ਹੋ, ਤੁਹਾਡੇ ਦਰਸ਼ਕ ਜਿਹੜੇ ਨੇ ਸੂਝਵਾਨ ਨੇ ਔਰ ਆਪਣੀ ਰਾਏ ਵੀ ਤੁਹਾਨੂੰ ਦਿੰਦੇ ਨੇ, ਵਿਚਾਰਾਂ ਵੀ ਦਿੰਦੇ ਨੇ, ਤੇ ਇਹ ਪੰਜਾਬ ਦੀ ਬਿਹਤਰੀ ਲਈ ਇਹ ਸਾਰੇ ਕੰਮ ਅਸੀਂ ਮਿਲ ਕੇ ਕਰਦੇ ਹਾਂ। ਤੇ thank you, ਤੁਸੀਂ ਇੰਨੇ ਅੱਛੇ ਮੁੱਦੇ ਚੁੱਕਦੇ ਹੋ।
ਭੱਟੀ ਸਾਹਿਬ, ਸਭ ਤੋਂ ਪਹਿਲਾਂ ਮੈਂ ਇਹੀ ਪੁੱਛੂੰਗਾ ਕਿ ਅਸਲ ਦੇ ਵਿੱਚ ਗੱਲਾਂ ਕੱਲ੍ਹ ਦੀਆਂ ਬਹੁਤ ਹੋ ਰਹੀਆਂ ਨੇ ਜਦੋਂ ਦਾ ਮਜੀਠੀਆ ਨੂੰ ਗ੍ਰਿਫਤਾਰ ਕੀਤਾ, ਪਰ ਜਿਹੜਾ ਕਾਨੂੰਨ ਆ, ਕਾਨੂੰਨ ਕੀ ਕਹਿੰਦਾ, ਇਹ ਐਕਟ ਕੀ ਕਹਿੰਦਾ, ਧਾਰਾਵਾਂ ਕੀ ਕਹਿੰਦੀਆਂ ਨੇ? ਇੱਕ ਪਾਸੇ ਨੂੰ ਡਰੱਗ ਨਾਲ ਜੋੜਿਆ ਜਾ ਰਿਹਾ, ਉਹ ਤੇ ਗੱਲ ਤੇ ਵੀ ਮੈਂ ਆਊਂਗਾ, ਪਰ ਐਕਟ ਕੀ ਕਹਿੰਦਾ, ਧਾਰਾਵਾਂ ਕੀ ਕਹਿੰਦੀਆਂ ਨੇ ਕਿ ਮਜੀਠੀਆ ਤੇ ਕਿਹੜੀਆਂ-ਕਿਹੜੀਆਂ ਧਾਰਾਵਾਂ ਤੇ ਕਿਹੜਾ ਐਕਟ ਲੱਗਿਆਗਾ ਤੇ ਕਿਉਂ ਲੱਗਦਾ ਇਹ?
ਜੇ ਐਫ ਆਈ ਆਰ ਨੂੰ ਦੇਖ ਲਿਆ ਜਾਏ ਤਾਂ ਜੇ ਇਹ ਕਹਿ ਲਿਆ ਜਾਏ ਗਿਆਨ ਵੀ ਹੋਣਾ ਗਾਵੇ ਗੀਤ ਭੁੱਖੇ ਮੁੱਲਾਂ ਘਰੇ ਮਸੀਤ, ਤੇ ਇਹਦੇ 'ਚ ਕੋਈ ਗੱਲ ਨਹੀਂ। ਤੇ ਜੇ ਇਹਦੇ 'ਚ ਕੋਈ ਗੱਲ ਹੀ ਹੈ ਨਹੀਂ ਤੇ ਧਾਰਾ ਕਿਹੜੀ ਲਾਓਗੇ, ਕਿੱਥੋਂ ਲਿਆਓਗੇ, ਕਿਸ ਹਿਸਾਬ ਨਾਲ ਚਲਾਓਗੇ? ਅੱਗੇ ਵੀ ਬਿਕਰਮਜੀਤ ਸਿੰਘ ਮਜੀਠੀਆ ਤੇ ਇਹਨਾਂ ਨੇ ਇੱਕ ਕਾਰਵਾਈ ਕੀਤੀ ਸੀ ਜਦੋਂ ਉਹਦੀ ਬੇਲ ਦਾ ਮਸਲਾ ਗਿਆ ਸੀ ਮਾਨਯੋਗ ਕੋਰਟਾਂ ਤੱਕ, ਤੇ ਉਦੋਂ ਵੀ ਮੈਂ ਇਹ ਗੱਲ ਕਹੀ ਸੀ ਇਹ ਕੇਸ ਬਣਦਾ ਨਹੀਂ। ਔਰ ਜੇ ਇਹ ਕੇਸ ਬਣਦਾ ਨਹੀਂ ਤਾਂ ਇਸ ਦਾ ਮਤਲਬ ਇਹ ਹੈ ਕਿ ਇਹ ਪੋਲੀਟੀਕਲ ਵੈਂਡੇਟਾ ਗਿਣਿਆ ਜਾਏ ਇਸ ਚੀਜ਼ ਨੂੰ। ਕਿਸ ਚੀਜ਼ ਦੇ ਵਿੱਚੋਂ ਇਹ ਨਿਕਲਦੀ ਹੈ ਇਹ ਗੱਲ, ਇਹ ਸਾਫ਼ ਤੌਰ ਤੇ ਉਘੜ ਕੇ ਸਾਹਮਣੇ ਨਜ਼ਰ ਆਉਂਦੀ ਹੈ। ਜਦੋਂ ਬਿਕਰਮਜੀਤ ਸਿੰਘ ਮਜੀਠੀਆ ਨੇ ਡੈਫਾਮੇਸ਼ਨ ਕੇਸ ਪਾਇਆ ਸੀ ਅਰਵਿੰਦ ਕੇਜਰੀਵਾਲ ਤੇ, ਤੇ ਅਰਵਿੰਦ ਕੇਜਰੀਵਾਲ ਨੇ ਮਾਫੀ ਮੰਗੀ ਸੀ। ਕਿਉਂ ਮੰਗੀ ਸੀ ਮਾਫੀ? ਇਸ ਦਾ ਮਤਲਬ ਇਹ ਹੈ, ਜੇ ਇੱਕ ਗੱਲ ਕਹੀਏ ਤਾਂ ਗੱਲ ਬੜੀ ਯਾਦ ਆਉਂਦੀ ਏ, ਅੰਨ੍ਹਾ ਮਾਰੇ ਅੰਨ੍ਹੀ ਨੂੰ ਤੇ ਘਸੁੰਨ ਵੱਜੇ ਥੰਮੀ ਨੂੰ, ਅੰਦਰੋਂ ਅੰਦਰੋਂ ਖਾਈ ਜਾਓ ਤੇ ਉੱਤੋਂ ਰੌਲਾ ਪਾਈ ਜਾਓ। ਕੀ ਇਹ ਜਿਹੜੀ ਕਸਵੱਟੀ ਹੈ, ਪ੍ਰਮਾਣਿਕਤਾ ਜਿਹੜੀ ਹੈ, ਇਹ ਇਸ ਵੇਲੇ ਇਸ ਐਫ ਆਈ ਆਰ ਦੇ ਵਿੱਚੋਂ ਟੈਸਟ ਹੋਏਗੀ ਜਾਂ ਨਹੀਂ ਹੋਏਗੀ? ਇੱਕ ਚੀਜ਼ ਤੁਸੀਂ ਦੇਖੋ, ਐਫ ਆਈ ਆਰ ਨੂੰ ਜੇ ਪੜ੍ਹੋ ਤਾਂ ਐਫ ਆਈ ਆਰ ਜਿਹੜੀ ਹੈ ਇਹ ਆਪਣੇ ਆਪ ਵਿੱਚ ਐਫ ਆਈ ਆਰ ਨਾ ਹੋ ਕੇ ਇੱਕ ਆਪਣੇ ਆਪ ਦੇ ਵਿੱਚ dead piece of wastage of F I R the misuse ਹੋਇਆ। ਕਿਵੇਂ ਹੋਇਆ? ਤੁਸੀਂ, ਮੈਂ ਤੁਹਾਨੂੰ ਦੱਸਦਾ, ਦਿੱਲੀ ਇਲੈਕਸ਼ਨ ਸੀਗੀ ਪੰਜ ਫਰਵਰੀ ਦੋ ਹਜ਼ਾਰ ਪੱਚੀ ਨੂੰ, ਜੇ ਮੈਂ ਤਰੀਕ ਨਹੀਂ ਭੁੱਲਦਾ, ਤੇ ਮੈਂ ਉਸ ਤੋਂ ਪਹਿਲੇ ਤੇਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਪੀਕਰ ਸਾਹਿਬ ਨੂੰ, ਡਿਪਟੀ ਸਪੀਕਰ ਸਾਹਿਬ ਨੂੰ, ਸੈਕਟਰੀ ਨੂੰ ਸਪੀਕਰ ਸਾਹਿਬ ਦੇ ਤੇ ਪ੍ਰਾਈਵੇਟ ਸੈਕਟਰੀ ਸਪੀਕਰ ਸਾਹਿਬ ਦੇ ਤੇ ਜਿਹੜੇ ਪੀ ਆਰ ਓ ਸੀ ਸਪੀਕਰ ਸਾਹਿਬ ਦੇ ਮਨਪ੍ਰੀਤ ਸਿੰਘ ਧਾਲੀਵਾਲ, ਉਹਨਾਂ ਨੂੰ ਇੱਕ ਈਮੇਲ ਨੋਟਿਸ ਭੇਜਿਆ ਵੀ ਜਿਹੜੇ ਐਮ ਐਲ ਏ ਜਾਂ ਮੰਤਰੀ ਸਾਹਿਬਾਨ ਦਿੱਲੀ ਇਲੈਕਸ਼ਨ ਵਿੱਚ ਪਾਰਟੀਸਪੇਟ ਕਰਨ ਗਏ ਨੇ, ਉਹ ਪੰਜਾਬ ਦੀ ਜਿਹੜੀ ਹਿੱਤ ਹੈ ਉਹਨੂੰ ਕਿਵੇਂ ਵੇਖਣਗੇ, ਕਿਸ ਤਰ੍ਹਾਂ ਕਰਨਗੇ, ਉਹ ਪੰਜਾਬ ਸਰਕਾਰ ਦੇ ਖਰਚੇ ਤੇ ਨੇ ਉੱਥੇ ਜਾਂ ਕਿਵੇਂ ਨੇ, ਜਾਂ ਉਹ ਆਮ ਆਦਮੀ ਪਾਰਟੀ ਦੇ ਖਰਚੇ ਤੇ ਨੇ। ਤੇ ਅਜੇ ਤੱਕ ਇਸ ਸਰਕਾਰ ਦਾ ਕੋਈ ਜਵਾਬ ਮੈਨੂੰ ਨਹੀਂ ਆਇਆ। ਇਸ ਦੀ ਇੱਕ ਪੱਤਰੀ ਮੈਂ ਚੀਫ ਸੈਕਟਰੀ ਜਿਹੜੇ ਹੈ ਪੰਜਾਬ ਦੇ, ਉਹਨਾਂ ਨੂੰ ਵੀ ਭੇਜੀ ਸੀ, ਤੇ ਜਨਵਰੀ ਤੇਈ ਤੋਂ ਲੱਗ ਕੇ ਅੱਜ ਤੱਕ ਇਸ ਵੇਲੇ ਦੀ ਇੰਟਰਵਿਊ ਦੇ ਵੇਲੇ ਤੱਕ ਮੈਨੂੰ ਅਜੇ ਤੱਕ ਨਾ ਤਾਂ ਕੋਈ ਈਮੇਲ ਆਈ ਹੈ, ਨਾ ਕੋਈ ਜਵਾਬ ਆਇਆ। ਇਸ ਦਾ ਮਤਲਬ ਇਹ ਹੈ ਕਿ ਇਹ ਸਰਕਾਰ ਦੀ ਜਿਹੜੀ ਮੁਸਤੈਦੀ ਹੈ ਉਸ ਨੂੰ ਕਿਵੇਂ ਦੇਖਿਆ ਜਾਏ। ਜੇ ਤੁਸੀਂ ਇਹ ਦੇਖੋ, ਮੈਂ ਇਹਨਾਂ ਨੂੰ ਇਹ ਕਿਹਾ ਵੀ ਜੇ ਪੰਜਾਬ ਸਰਕਾਰ ਦੇ ਖਜ਼ਾਨੇ ਦੀ ਦੁਰਵਰਤੋਂ ਹੋਈ ਹੈ ਜਾਂ ਕੋਈ ਵੀ ਇਹਨਾਂ ਨੇ ਐਮ ਐਲ ਏ ਸਾਹਿਬਾਨ ਨੇ ਜਾਂ ਮੰਤਰੀ ਸਾਹਿਬਾਨ ਨੇ ਇਸ ਸਰਕਾਰ ਦੇ ਕੋਈ ਵੀ ਕੁਤਾਹੀ ਕੀਤੀ ਹੈ ਤੇ ਉਹਨਾਂ ਦੀ ਡਿਸਕੁਆਲੀਫਿਕੇਸ਼ਨ ਹੋਵੇ। ਸਪੀਕਰ ਸਾਹਿਬ ਨੇ ਅਜੇ ਇੱਧਰ ਗੌਰ ਫਰਮਾਇਆ ਜਾਂ ਨਹੀਂ ਫਰਮਾਇਆ, ਉਹਨਾਂ ਦੇ ਧਿਆਨ ਵਿੱਚ ਆਇਆ ਜਾਂ ਨਹੀਂ ਆਇਆ, ਲਿਆਂਦਾ ਗਿਆ ਜਾਂ ਨਹੀਂ ਲਿਆਂਦਾ ਗਿਆ, ਇਹ ਇੱਕ ਪੰਜਾਬ ਦੇ ਲੋਕਾਂ ਲਈ ਸਵਾਲ ਹੈ ਜਿਹੜਾ ਮੈਂ ਪੰਜਾਬ ਦੇ ਲੋਕਾਂ ਵੱਲੋਂ ਮੰਨ ਕੇ ਇਹ ਗੱਲ ਕੀਤੀ ਹੈ। ਜੇ ਤੁਸੀਂ ਇਹ ਦੇਖੋ, ਅੱਜ ਜੋ ਖਬਰਾਂ ਆ ਰਹੀਆਂ ਠੀਕ ਵੀ ਹੋ ਸਕਦੀਆਂ ਨੇ, ਨਹੀਂ ਵੀ ਹੋ ਸਕਦੀਆਂ, ਲੇਕਿਨ ਜਿਸ ਤਰ੍ਹਾਂ ਦਾ ਇਹਨਾਂ ਨੇ ਕਾਰਿਆਕ੍ਰਮ ਸੁਖਪਾਲ ਸਿੰਘ ਖਹਿਰਾ ਐਮ ਐਲ ਏ ਨਾਲ ਕੀਤਾ ਸੀ, ਉਹਨਾਂ ਦੇ ਘਰਾਂ ਦੀਆਂ ਕੰਧਾਂ ਟੱਪ ਕੇ ਉੱਥੇ ਗਏ ਸਨ, ਸਾਰਾ ਕੁਝ, ਮੇਰਾ ਖਿਆਲ ਇਹੀ ਜਿਹੜੀ ਗੱਲ ਹੈ ਦੁਹਰਾਈ ਗਈ ਹੈ। ਤੇ ਇਹਨਾਂ ਨੇ ਜਿਹੜੀ ਪੁਰਾਣੀ ਗੱਲ ਜੋ ਹੋਈ ਸੁਖਪਾਲ ਸਿੰਘ ਖਹਿਰਾ ਦੇ ਕੇਸ ਵਿੱਚ, ਉਹਦੇ ਤੋਂ ਕੋਈ ਸਬਕ ਲਿਆ ਜਾਂ ਨਹੀਂ ਲਿਆ, ਇਹ ਇੱਕ ਵਿਚਾਰ ਹੈ। ਤੇ ਕਿਹੜੀ ਧਾਰਾ ਲਾਓਗੇ ਇੱਥੇ ਤੁਸੀਂ? ਤੁਸੀਂ ਧਾਰਾ ਪੁੱਛੀਆਂ, ਧਾਰਾ ਉਹ ਲੱਗਦੀ ਏ ਜੇ ਮੰਨ ਲਓ ਇੱਕ ਚੀਟਿੰਗ ਹੈ, ਠੱਗੀ ਮਾਰੀ ਹੈ। ਹੁਣ ਠੱਗੀ ਦੇ ਵੀ ਕਈ ਕਾਰਨ ਹੋ ਸਕਦੇ ਆ, ਤੇ ਮੋਟੇ ਤੌਰ ਤੇ ਇਹ ਕਿਹਾ ਜਾਂਦਾ ਜੀ ਚਾਰ ਸੌ ਵੀਹ ਹੋ ਗਈ ਆ। ਜੇ ਚਾਰ ਸੌ ਵੀਹ ਹੋ ਗਈ ਹੈ, ਚਾਰ ਸੌ ਵੀਹ ਦੇ ਇਨਗਰੀਡੀਐਂਟ ਨੇ ਉਹ ਪੂਰੇ ਹੋਣੇ ਜ਼ਰੂਰੀ ਨੇ। ਜੇ ਉਹ ਪੂਰੇ ਨਹੀਂ ਹੁੰਦੇ, ਨੌਈਅਤ ਬਦਲਦੀ ਹੈ, ਕਿਸੇ ਤਰ੍ਹਾਂ ਵੀ ਕਿਸੇ ਅੱਖਰ ਦੀ ਡੈਫੀਨੇਸ਼ਨ ਬਦਲਦੀ ਹੈ, ਤੇ ਫਿਰ ਉਹਦੇ ਵਿੱਚ ਕਸੂਰ ਕਿਹਦਾ?
Law enforcing agency the, law and order ਦਾ, ਔਰ ਜਿਹੜੇ ਹੋਮ ਮਿਨਿਸਟਰ ਸਾਹਿਬ ਨੇ ਪੰਜਾਬ ਦੇ ਤੇ ਹੋਮ ਸੈਕਟਰੀ, ਉਹਨਾਂ ਦੀ ਜਵਾਬਦੇਹੀ ਜਿਹੜੀ ਇਹ ਤੈਅ ਹੋਏਗੀ। ਇਹ ਜਿਹੜੀਆਂ ਨਵੀਆਂ ਡਾਈਮੈਂਸ਼ਨਸ ਨੇ, ਇਹਦੀ ਗੱਲ ਜਿਹੜੀ ਹੈ ਉੱਨੀ ਸੌ ਤੀਹ ਇਕੱਤੀ ਵਿੱਚ Winston Churchill, the then Prime Minister of England, ਉਹਨੇ ਇਹ ਗੱਲ ਕਹੀ ਸੀ while speaking in Albert Hall on independence of India. He said, "I am worried that the India will plunge into dark ages." ਤੇ ਅੱਜ ਮੈਨੂੰ ਰਾਮਚੰਦਰ ਗੁਹਾ ਇੰਡੀਆ ਆਫਟਰ ਗਾਂਧੀ ਦੇ ਵਿੱਚ ਇਹ ਅੱਖਰ ਦਰਜ ਨੇ, ਜਿਹਦੇ ਤੋਂ ਮੈਨੂੰ ਇਹ ਗੱਲ ਸਾਫ਼ ਤੇ ਸਪਸ਼ਟ ਤੌਰ ਤੇ ਨਜ਼ਰ ਆ ਰਹੀ ਹੈ ਕਿ ਅਸੀਂ ਸਿਰਫ ਤੇ ਸਿਰਫ ਬਦਲੇ ਦੀ ਰਾਜਨੀਤੀ 'ਚ ਚਲੇ ਗਏ ਹਾਂ ਤੇ ਕਨਸਟੀਟਿਊਸ਼ਨ ਨੂੰ ਡਿਸਟਰੋਏ ਕਰ ਰਹੇ ਹਾਂ, ਕਨਸਟੀਟਿਊਸ਼ਨ ਦੀ ਸੋਲ ਨੂੰ ਡਿਸਟਰੋਏ ਕਰ ਰਹੇ ਹਾਂ, ਜਿੱਥੇ ਇਹ ਸਾਫ਼ ਤੇ ਸਪਸ਼ਟ ਤੌਰ ਤੇ ਹੈ ਕਿ directive principles of state policy and state is a welfare state. ਜੇ ਇਹ ਲੋਕਾਂ ਦਾ ਭਲਾ ਨਹੀਂ ਕਰ ਸਕਦੀ ਤੇ ਇਹ ਕਿਸ ਤਰ੍ਹਾਂ ਦਾ ਭਲਾ ਕਰ ਰਹੀ ਹੈ? ਆਪਣਾ ਭਲਾ ਕਰ ਰਹੀ ਹੈ ਜਾਂ ਕਿਹਦਾ ਭਲਾ ਕਰ ਰਹੀ ਹੈ? ਜੇ ਇਹ ਐਮਐਲਏ ਸਾਹਿਬਾਨ ਜਾਂ ਭਗਵੰਤ ਮਾਨ ਜੀ ਕੇਜਰੀਵਾਲ ਨਾਲ ਤੁਰੇ ਫਿਰੇ ਨੇ, ਕਈ ਸਟੇਟਾਂ ਦੇ ਦੌਰੇ ਕੀਤੇ ਨੇ, ਪੰਜਾਬ ਦਾ ਖਜ਼ਾਨਾ ਇਹਨਾਂ ਨੇ ਇੱਧਰ ਲਾਇਆ ਜਾਂ ਨਹੀਂ ਲਾਇਆ, ਇਸ ਦੀ ਜਵਾਬਦੇਹੀ ਦੇਣੀ ਇਹਨਾਂ ਦੀ ਬਣਦੀ ਹੈ ਔਰ ਪੰਜਾਬ ਦੇ ਲੋਕਾਂ ਦੀ ਦੇਣੀ ਬਣਦੀ ਹੈ। ਇਹ ਆਮ ਆਦਮੀ ਪਾਰਟੀ ਨੇ ਪੈਸਾ ਖਰਚ ਕੀਤਾ ਇਹਦੇ ਤੇ ਜਾਂ ਨਹੀਂ ਕੀਤਾ, ਤੇ ਉਸ ਦੀ ਰਿਕਵਰੀ ਕਿੱਥੋਂ ਹੋਏਗੀ? ਤੇ ਜਿਨ੍ਹਾਂ ਲੋਕਾਂ ਨੇ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਢਾਹ ਲਾਈ ਹੈ, ਇਹ ਰਿਕਵਰ ਵੀ ਹੋਣਾ ਚਾਹੀਦਾ ਪੈਸਾ ਉਹਨਾਂ ਤੋਂ ਤੇ ਉਹਨਾਂ ਨੂੰ ਫੋਰ ਐਵਰ ਵਾਸਤੇ disqualification from contesting any election, ਇਹ ਇੱਕ ਕਾਨੂੰਨ ਆਉਣਾ ਚਾਹੀਦਾ ਔਰ ਇਹ ਸਮੇਂ ਦੀ ਲੋੜ ਬਣ ਚੁੱਕੀ ਹੈ, ਕਿਉਂਕਿ ਜਿਹੜੀ ਵਿਰੋਧਾਭਾਸ, ਜਿਹੜੀ ਇੱਕ ਦਮਨਕਾਰੀ ਨੀਤੀ ਹੈ, ਟੈਰਰਿਸਟ ਸੁਣੇ ਤਾਂ ਸਨ, ਲੇਕਿਨ ਇਹ ਨਹੀਂ ਸੀ ਸੁਣੇ ਵੀ ਟੈਰਰਿਜ਼ਮ ਜਿਹੜਾ ਸਰਕਾਰ ਦੇ ਵਿੱਚ ਵੀ ਹੁੰਦਾ। ਇਸ ਨੂੰ ਟੈਰਰਿਜ਼ਮ ਕਹੋਗੇ ਜਾਂ ਕੀ ਕਹੋਗੇ? ਜੇ ਇਹ ਦੇਖਿਆ ਜਾਏ, ਇਹ ਜੋ ਗੱਲ ਮੈਂ ਕੀਤੀ ਹੈ ਤੁਹਾਡੇ ਨਾਲ ਕਿ ਡਿਸਕੁਆਲੀਫਿਕੇਸ਼ਨ ਹੈ ਐਮਐਲਏ ਦੀ, ਇਸ ਦਾ ਮਤਲਬ ਇਹ ਹੈ ਕਿ ਬਾਨਵੇਂ ਐਮਐਲਏ ਜੇ ਇਹ ਸਰਕਾਰ ਦੇ ਐਨਐਸਏ 'ਚ ਜਾਂ ਯੂਏਪੀਏ ਦੇ ਵਿੱਚ ਆ ਜਾਣ ਤਾਂ ਪੰਜਾਬ ਦੇ ਵਿੱਚ ਸਰਕਾਰ ਕਿਹੜੀ ਰਹੇਗੀ ਫਿਰ? ਇਹ ਦੇਖਣ ਵਾਲੀ ਗੱਲ ਹੈ। ਜੇ ਇਹ ਦੇਖਿਆ ਜਾਏ ਇਹ ਘਟਨਾਕ੍ਰਮ ਕਿਉਂ ਤੇ ਕਿਵੇਂ ਚੱਲਿਆ, ਰਾਈਟ ਟੂ ਪ੍ਰਾਈਵੇਸੀ ਡਿਸਟਰੋਏ ਹੋਈ ਹੈ ਜਾਂ ਨਹੀਂ ਹੋਈ, ਤੇ ਜੇ ਇਹ ਰਾਈਟ ਟੂ ਪ੍ਰਾਈਵੇਸੀ ਡਿਸਟਰੋਏ ਹੋਈ ਹੈ ਤੇ ਇਸ ਦਾ ਮਤਲਬ ਇਹ ਹੈ ਕਿ ਮਾਨਯੋਗ ਸੁਪਰੀਮ ਕੋਰਟ ਦੀ ਜੱਜਮੈਂਟ ਦੀ ਉਲੰਘਣਾ ਹੋਈ ਹੈ ਔਰ ਇਹ ਕੰਟੈਂਪਟ ਬਣਦੀ ਹੈ। ਜੇ ਇਹ ਅੱਗੇ ਚੱਲ ਕੇ ਥੋੜ੍ਹਾ ਜਿਹਾ ਦੇਖਿਆ ਜਾਏ, ਜੇ ਇਹਨਾਂ ਨੇ ਸੰਵਿਧਾਨ ਦੀਆਂ ਧੱਜੀਆਂ ਹੀ ਉਡਾਉਣੀਆਂ ਨੇ ਤੇ ਫਿਰ ਇਹ ਕਿਹੋ ਜਿਹੀ ਸੰਵਿਧਾਨਿਕ ਸਰਕਾਰ ਹੈ ਜਿਹਨੇ ਸੰਵਿਧਾਨ ਦੀ ਸਹੁੰ ਚੁੱਕੀ ਹੈ? ਜੇ ਸਹੁੰ ਚੁੱਕੀ ਹੈ ਇਹਨਾਂ ਨੇ ਤੇ ਉਸ ਸਹੁੰ ਨੂੰ ਪੂਰਾ ਕਿਹਦੇ ਲਈ ਕੀਤਾ? ਆਪਣੇ ਲਈ ਕੀਤਾ, ਆਪਣੇ ਮਫਾਦਾਂ ਲਈ ਕੀਤਾ ਜਾਂ ਅਰਵਿੰਦ ਕੇਜਰੀਵਾਲ ਕਨਵੀਨਰ ਆਮ ਆਦਮੀ ਪਾਰਟੀ ਦੇ ਲਈ ਕੀਤਾ? ਇਹ ਜਵਾਬਦੇਹੀਆਂ ਤੈਅ ਹੋਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਇਹ ਦੇਖਿਆ ਜਾਏਗਾ ਕਿ ਕਿਵੇਂ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਗਈਆਂ ਔਰ ਜਿਨ੍ਹਾਂ ਨੇ ਧੱਜੀਆਂ ਉਡਾਈਆਂ ਉਹਨਾਂ ਉੱਤੇ ਮਾਨਯੋਗ ਸੰਵਿਧਾਨਕ ਕੋਰਟ ਜਿਹੜੀ ਹੈ ਕੀ ਫੈਸਲਾ ਦਿੰਦੀ ਹੈ।
ਸਰ, ਜਿਸ ਤਰ੍ਹਾਂ ਇਸ ਐਫ ਆਈ ਆਰ ਦੇ ਵਿੱਚ ਵੀ ਆ ਬਹੁਤ ਸਾਰੇ ਨੇ, ਮਤਲਬ ਇਹਨਾਂ ਦੇ ਜਿਹੜੇ ਬਲੇਮ ਨੇ, ਉਸ ਇਹਨਾਂ ਦੇ ਮੰਤਰੀ ਕੱਲ੍ਹ ਦੋ ਤਿੰਨ ਸਾਹਮਣੇ ਆਏ, ਉਹ ਸਿੱਧੇ ਤੌਰ ਤੇ ਪੂਰੀ ਪਾਰਟੀ ਦਾ ਪ੍ਰਚਾਰ ਹੁਣ ਤੱਕ ਡਰੱਗ ਦੇ ਨਾਲ ਆ। ਆਪਾਂ ਵੀ ਕਹਿੰਦੇ ਜੇ ਕਿਸੇ ਨੇ ਉਸ ਵੇਲੇ ਡਰੱਗ ਦਾ ਧੰਦਾ ਕੀਤਾ, ਬਹੁਤ ਨੁਕਸਾਨ ਹੋਇਆ ਪੰਜਾਬ ਦਾ, ਜਾਂ ਡਰੱਗ ਤੋਂ ਪੈਸੇ ਵੀ ਕਮਾਏ ਆ, ਬਿਲਕੁਲ ਨਹੀਂ ਬਖਸ਼ਿਆ ਜਾਣਾ ਚਾਹੀਦਾ, ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਪਰ ਇਹ F I R the copy ਕੀ ਕਹਿੰਦੀ ਆ? ਇਹਦੇ ਵਿੱਚ ਸਿੱਧੇ ਤੌਰ ਤੇ ਕੁਛ ਜਾਂ ਸਿਰਫ ਇਹ ਕਦੇ ਲਿਖਿਆ ਗਿਆ ਕਿ ਡਰੱਗ ਤੋਂ ਪੈਸੇ ਕਮਾਏ ਗਏ ਨੇ, ਜਾਂ ਸਿੱਧੇ ਤੌਰ ਤੇ ਕਿਤੇ ਡਰੱਗ ਦਾ ਜ਼ਿਕਰ ਹੈ, ਜਿਹੜੇ ਡਰੱਗ ਦਾ ਆਮ ਆਦਮੀ ਪਾਰਟੀ ਰੌਲਾ ਪਾ ਰਹੀ ਆ ਕਿ ਅਸੀਂ ਵੱਡਾ ਮਗਰਮੱਛ ਫੜ ਲਿਆ ਡਰੱਗ ਵਾਲੇ ਮਸਲੇ 'ਚ ਕਹਿੰਦੇ ਆ, ਕਿ ਇਸ ਐਫ ਆਈ ਆਰ ਦੇ ਵਿੱਚ ਸਿੱਧੇ ਤੌਰ ਤੇ ਕੋਈ ਡਰੱਗ ਦਾ ਕਿਤੇ ਜਾਂ ਡਰੱਗ ਮਨੀ ਦਾ ਜ਼ਿਕਰ ਹੈ?
ਇਹ ਤੇ ਇੱਕ ਗਾਣਾ ਯਾਦ ਆ ਗਿਆ, ਚਲਤੇ ਚਲਤੇ ਯੂੰ ਹੀ ਕੋਈ ਮਿਲ ਗਿਆ ਥਾ। ਜੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਗੱਲ ਨੂੰ ਵਾਚਿਆ ਜਾਏ, ਗੌਲਿਆ ਜਾਏ, ਜਿਹੜੇ ਪੁਲਿਸ ਆਫੀਸਰ ਵੀ ਰਹੇ ਨੇ, ਬੜੇ ਅੱਛੇ ਪੁਲਿਸ ਆਫੀਸਰ ਰਹੇ ਨੇ ਔਰ ਉਹਨਾਂ ਨੇ ਪੰਜਾਬ ਦੇ ਹਿੱਤਾਂ ਦੀ ਖਾਤਰ ਜਿਹੜੀ ਹੈ ਆਵਾਜ਼ ਉਠਾਈ ਆ। ਕਿਵੇਂ ਉਠਾਈ ਹੈ, ਕਿਸ ਤਰ੍ਹਾਂ ਉਠਾਈ ਹੈ, ਉਹਨਾਂ ਦੀ ਗੱਲ ਕਿਉਂ ਨਹੀਂ ਕਿਸੇ ਨੂੰ ਸਮਝ ਆਈ, ਇੱਕ ਆਪਣੇ ਆਪ ਦੇ ਵਿੱਚ ਫਿਰ ਸਵਾਲ ਹੈ। ਤੇ ਇੱਕ ਗੱਲ ਜੇ ਦੇਖੀ ਜਾਏ, ਇਸ ਵੇਲੇ ਜਿਹੜੇ ਆਫੀਸਰ ਨੇ ਸਵਰਨਜੀਤ ਸਿੰਘ ਸਵਰਨਦੀਪ ਸਿੰਘ ਪੀਪੀਐਸ ਨੇ, ਪੰਜਾਬ ਪੁਲਿਸ ਸਰਵਿਸ ਦੇ ਨੇ, ਉਹ ਆਈਪੀਐਸ ਨਹੀਂ ਹੈ, ਉਹ ਇੱਕ ਕੰਪਲੇਨੈਂਟ ਦੇ ਤੌਰ ਤੇ ਇੱਥੇ ਪੇਸ਼ ਹੋ ਰਹੇ ਨੇ। ਤੇ ਜੇ ਉਹ ਪੇਸ਼ ਹੋ ਰਹੇ ਨੇ, ਕੀ ਉਹਨਾਂ ਨੂੰ ਸਾਰੇ ਘਟਨਾਕ੍ਰਮ ਪਤਾ ਨੇ? ਜੇ ਉਹ ਕੱਲ੍ਹ ਨੂੰ ਕੋਰਟ ਵਿੱਚ ਚਲੇ ਗਏ ਤੇ ਕ੍ਰਾਸ ਐਗਜ਼ਾਮੀਨੇਸ਼ਨ ਦੇ ਵਿੱਚ ਇਹਨਾਂ ਸਵਾਲਾਂ ਦਾ ਸਾਹਮਣਾ ਕਰਨਾ ਪੈ ਗਿਆ ਤੇ ਫਿਰ ਜਨਾਬਦੀ ਕੀ ਰਹਿ ਜੂਗੀ? ਕੀ ਉਹਨਾਂ ਨੂੰ ਛੇਤੀ ਰਿਟਾਇਰ ਕਰ ਦਿੱਤਾ ਜਾਏਗਾ ਜਾਂ ਉਹਨਾਂ ਨੂੰ ਵੀ ਆਰ ਐਸ ਲੈ ਕੇ ਵਿਦੇਸ਼ਾਂ ਨੂੰ ਭੇਜ ਦਿੱਤਾ ਜਾਏਗਾ? ਕੀ ਇਹੋ ਜਿਹੇ ਹੁਣ ਘਟਨਾਕ੍ਰਮ ਅਪਣਾਏ ਜਾਣਗੇ? ਦੇਸ਼ ਦੀ ਸੰਵਿਧਾਨਕ ਜਿਹੜੀ ਇਹ ਵਿਧੀ ਉਹਨੂੰ ਤੋੜਨ ਵਾਲਿਆਂ ਨੂੰ ਇਸ ਤਰ੍ਹਾਂ ਬਚਾਉਣ ਦਾ ਇੱਕ ਨਵੀਂ ਵਿਧੀ ਵਿਧਾਨ ਕੱਢਿਆ ਜਾਏਗਾ ਜਾਂ ਘੜਿਆ ਜਾਏਗਾ? ਤੇ ਕੀ ਉਹਨਾਂ ਲਈ ਡੈਪੋਰਟੇਸ਼ਨ ਦਾ ਜਿਹੜਾ ਕਾਨੂੰਨ ਹੈ ਉਹ ਲਾਗੂ ਹੋਏਗਾ ਜਾਂ ਨਹੀਂ ਹੋਏਗਾ? ਇਹ ਫੇਰ ਆਉਣ ਵਾਲੇ ਸਵਾਲ ਨੇ। ਔਰ ਸਾਡੀ ਕਨਸਟੀਟਿਊਸ਼ਨਲ ਕੋਰਟ ਭਾਵੇਂ ਮਾਨਯੋਗ ਹਾਈ ਕੋਰਟ ਵਿੱਚ ਹੈ, ਭਾਵੇਂ ਸੁਪਰੀਮ ਕੋਰਟ ਵਿੱਚ ਹੈ, ਉਹਨਾਂ ਲਈ ਬੜੇ ਵੱਡੇ ਚੈਲੰਜ ਸਾਹਮਣੇ ਨਜ਼ਰ ਆਉਣਗੇ।
ਅਤੇ ਸਰ, ਜਿਸ ਅਧਿਕਾਰੀ ਦਾ ਤੁਸੀਂ ਜ਼ਿਕਰ ਕਰਦੇ ਹੋ, ਏ ਆਈ ਜੀ ਸਵਰਨਦੀਪ ਸਿੰਘ ਵਿਜੀਲੈਂਸ, ਇਹ ਪਿਛ ਦੋ ਤਿੰਨ ਕਰੀਬ ਦੋ ਕੁ ਮਹੀਨੇ ਦੋ ਤਿੰਨ ਮਹੀਨੇ ਪਹਿਲਾਂ ਇਹ ਇਹ ਅਧਿਕਾਰੀ ਤੇ ਇਹਨਾਂ ਦੇ ਨਾਲ ਦੋ ਹੋਰ ਵਿਜੀਲੈਂਸ ਚੀਫ ਵੀ ਤੇ ਇੱਕ S S S S P vigilance Jalandhar, ਉਹ ਸਸਪੈਂਡ ਹੋਏ ਸੀ। ਕਿਸੇ ਲਾਇਸੈਂਸ ਦਾ ਕੋਈ ਘੁਟਾਲਾ ਸੀਗਾ, ਉਹ ਉਹਦੇ ਵਿੱਚ ਸਸਪੈਂਡ ਹੋਏ ਸੀ। ਤੇ ਜਿਸ ਤਰ੍ਹਾਂ ਮਜੀਠੀਆ ਕਹਿੰਦੇ ਰਹੇ ਆ ਕਿ ਪਹਿਲੇ ਚੀਫ ਵੀ ਇਸੇ ਕਰਕੇ ਬਦਲੇ ਗਏ ਕਿ ਉਹਨਾਂ ਨੂੰ ਕਿਹਾ ਗਿਆ ਸੀ ਕਿ ਮਜੀਠੀਆ ਤੇ ਪਰਚਾ ਦਿਓ, ਇਹ ਤਾਂ ਨਹੀਂ ਹੈ ਕਿ ਹੁਣ ਇਹ ਵੀ ਇਲਜ਼ਾਮ ਆ ਰਹੇ ਨੇ ਕਿ ਇਨ ਇਸ ਅਧਿਕਾਰੀ ਨੂੰ ਬਹਾਲ ਹੀ ਇਸ ਕਰਕੇ ਕੀਤਾ ਗਿਆ ਸੀ ਕਿ ਮਜੀਠੀਆ ਤੇ ਪਰਚਾ ਦਿਓ?
ਇਹ ਜਿਹੜੀਆਂ ਗੱਲਾਂ ਇਹਨਾਂ ਉੱਤੇ ਕੋਈ ਗੱਲ ਤੈਅ ਕਰਨੀ ਉਨੀ ਦੇਰ ਤੱਕ ਜਾਇਜ਼ ਨਹੀਂ ਜਿੰਨੀ ਦੇਰ ਇਸ ਚੀਜ਼ ਨੂੰ ਕੋਰਟ ਦੇ ਪਲੇਟਫਾਰਮ ਦੇ ਉੱਤੇ ਟੈਸਟ ਨਾ ਕੀਤਾ ਜਾਵੇ। ਇਹ ਜਿਹੜੀਆਂ ਗੱਲਾਂ ਨੇ ਕਿਵੇਂ ਉਠਾਈਆਂ ਜਾਣਗੀਆਂ, ਕਿਸ ਤਰ੍ਹਾਂ ਉਠਾਈਆਂ ਜਾਣਗੀਆਂ, ਤੁਹਾਨੂੰ ਇੱਥੇ ਇੱਕ ਗੱਲ ਦੱਸ ਦਿਆਂ। ਅੱਜ ਅਕਾਲੀ ਦਲ ਦੀ ਜੋ ਦਸ਼ਾ ਤੇ ਦੁਰਦਸ਼ਾ, ਉਹਨੂੰ ਜੇ ਦੇਖ ਲਿਆ ਜਾਏ ਤੇ ਜੇ ਉਹ ਦਸ਼ਾ ਤੇ ਦੁਰਦਸ਼ਾ ਜਿਹੜੀ ਹੈ ਇੱਕ ਤਾਕਤਵਰ ਰੂਪ ਵਿੱਚ ਉੱਭਰ ਕੇ ਸਾਹਮਣੇ ਆਈ ਹੁੰਦੀ, ਜੋ ਅੱਜ ਰਾਜਨੀਤਿਕ ਪਿੜ ਦੇ ਵਿੱਚ ਇਹ ਝਗੜੇ ਚੱਲ ਰਹੇ ਨੇ ਇਹ ਨਾ ਹੁੰਦੇ, ਤਾਂ ਮੇਰਾ ਖਿਆਲ ਹੈ ਕਿ ਬਿਕਰਮਜੀਤ ਸਿੰਘ ਮਜੀਠੀਏ ਦੇ ਉੱਤੇ ਇਹ ਐਫ ਆਈ ਆਰ ਨਹੀਂ ਹੋ ਸਕਦੀ ਸੀ। ਲੇਕਿਨ ਇੱਕ ਦਬੀ ਸੁਰ ਵੀ ਉੱਠ ਰਹੀ ਹੈ ਬੀਜੇਪੀ ਵੱਲੋਂ, ਜੋ ਸੰਕੇਤ ਆ ਰਹੇ ਨੇ ਸਾਂਝ ਭਿਆਲੀ ਦੇ ਜਾਂ ਕਿਸੇ ਹੋਰ ਚੀਜ਼ ਦੇ, ਪੰਜਾਬ ਦੇ ਲੋਕਾਂ ਨੂੰ ਇਹ ਦੱਸਣ ਲਈ ਕਿ ਸਿਰਫ ਅਸੀਂ ਸੱਤਾ ਦੇ ਤੇ ਸਿਰਫ ਸੱਤਾ ਦੇ ਭੁੱਖੇ ਹਾਂ, ਤੁਹਾਡਾ ਕੋਈ ਸਰੋਕਾਰ ਨਹੀਂ, ਕੋਈ ਤਅੱਲੁਕ ਨਹੀਂ। ਪੰਜਾਬ ਦੀ ਜਿੰਨੀ ਬਰਬਾਦੀ ਤੇ ਤਬਾਹੀ ਕੀਤੀ ਹੈ, ਇਹਦੇ ਉੱਤੇ ਕਮਿਸ਼ਨ ਕਿਉਂ ਨਹੀਂ ਬਣਾਇਆ ਗਿਆ? ਹੁਣ ਤੁਸੀਂ ਇੱਕ ਚੀਜ਼ ਦੇਖੋ, ਪੰਜਾਬ ਡਿਵੈਲਪਮੈਂਟ ਕਮਿਸ਼ਨ ਬਣਾਇਆ, ਉਹਦੇ ਵਿੱਚ ਜਿੰਨੇ ਲੋਕ ਨੇ ਬਾਹਰ ਦੇ ਲਾਏ ਗਏ ਨੇ, ਔਰ ਜਿਹੜੇ ਬਾਹਰ ਦੇ ਲੋਕ ਲਾਏ ਗਏ ਨੇ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਤੇ ਪੰਜਾਬ ਸਰਕਾਰ ਦੀ ਨੌਕਰੀ ਜਾਂ ਪੰਜਾਬ ਸਰਕਾਰ ਦੇ ਅਦਾਰੇ ਵਿੱਚ ਕੰਮ ਕਰਨ ਲਈ ਇਹ ਲੋ ਲੋਕ ਬੋਲੀ ਜਿਹੜੀ ਹੈ, ਪੰਜਾਬੀ ਜਿਹੜੀ ਹੈ, ਉਹਦੇ ਗਿਆਤਾ ਹੋਣਾ ਜ਼ਰੂਰੀ ਹੈ। ਆਫੀਸ਼ੀਅਲ ਲੈਂਗੁਏਜ ਐਕਟ ਉੱਨੀ ਸੌ ਸਤਾਹਠ ਤੇ ਜਿਹਨੇ ਵੀ ਨੌਕਰੀ ਲੈਣੀ ਹੁੰਦੀ ਹੈ ਉਹਨੂੰ ਮੈਟ੍ਰੀਕੂਲੇਸ਼ਨ ਪੱਧਰ ਤੱਕ, ਦਸਵੀਂ ਦੀ ਪ੍ਰੀਖਿਆ ਤੱਕ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਇਮਤਿਹਾਨ ਨੂੰ ਪਾਸ ਕਰਨਾ ਹੁੰਦਾ। ਜੇ ਇਹ ਲਾਏ ਨੇ ਤੇ ਇਹ ਕੀ ਇਹਨਾਂ ਉੱਤੇ ਇਹ ਪੈਮਾਨੇ ਦਰੁਸਤ ਪਾਏ ਗਏ ਨੇ ਜਾਂ ਨਹੀਂ? ਜੇ ਨਹੀਂ ਪਾਏ ਗਏ ਤਾਂ ਫਿਰ ਸਰਕਾਰ ਦੀ ਜਵਾਬਦੇਹੀ ਜਿਹੜੀ ਹੈ ਕੋਰਟ 'ਚ ਹੋਏਗੀ, ਅਸੈਂਬਲੀ ਹਾਲ 'ਚ ਹੋਏਗੀ ਜਾਂ ਲੋਕਾਂ ਦੀ ਅਦਾਲਤ 'ਚ ਹੋਏਗੀ।
ਸਰ, ਤੁਸੀਂ ਇੱਕ ਸਵਾਲ ਤੁਸੀਂ ਅਹਿਮ ਚੱਕਿਆ, ਮੈਂ ਉੱਥੇ ਹੀ ਆਉਣ ਵਾਲਾ ਸੀਗਾ। ਜਿਸ ਤਰ੍ਹਾਂ ਅਕਾਲੀ ਦਲ ਹੁਣ ਇੱਕ ਤਾਂ ਚਲੋ ਬਾਗੀ ਧੜਾ ਉਹ ਤੇ ਵੱਖ ਹੋਇਆਗਾ, ਪਰ ਮਜੀਠੀਆ ਤਾਂ ਪਹਿਲਾਂ ਹੀ ਅਕਾਲੀ ਦਲ ਦੇ ਵਿੱਚ ਇੱਕ ਧੜਾ ਮੰਨੇ ਜਾਂਦੇ ਸੀ। ਇਹ ਵੀ ਚਰਚਾ ਸੀ ਕਿ ਸੁਖਬੀਰ ਦੇ ਨਾਲ ਹੁਣ ਉਹ ਅੰਡਰਸਟੈਂਡਿੰਗ ਨਹੀਂ ਹੈ। ਕਿ ਜਿਵੇਂ ਤੁਸੀਂ ਕਿਹਾ ਕਿ ਕੀ ਇਹ ਅਕਾਲੀ ਦਲ ਦਾ ਵੱਖ-ਵੱਖ ਹੋ ਜਾਣਾ, ਮਜੀਠੀਆ ਦਾ ਇੱਕ ਧੜਾ ਹੋਣਾ ਅਕਾਲੀ ਦਲ ਦੇ ਵਿੱਚ ਤੇ ਉਧਰੋਂ ਬਾਗੀ ਚਲੇ ਜਾਣਾ, ਅਕਾਲੀ ਦਲ ਜਿਹੜਾ ਬਿਖਰ ਗਿਆ, ਕੀ ਇਸੇ ਦਾ ਨਤੀਜਾ ਕਿ ਮਜੀਠੀਆ ਤੇ ਪਰਚਾ ਹੋ ਗਿਆ? ਇਨ ਕੇਸ ਅਕਾਲੀ ਦਲ ਇਕੱਠਾ ਹੁੰਦਾ, ਇਕਜੁੱਟ ਰਹਿੰਦਾ, ਉਹ ਤਾਕਤ ਬਣ ਕੇ ਲੜਦਾ, ਤਾਂ ਤੁਹਾਨੂੰ ਲੱਗਦਾ ਸੀ ਕਿ ਸ਼ਾਇਦ ਇਹ ਪਰਚਾ, ਇਹ ਚੀਜ਼ ਟਲ ਜਾਂਦੀ ਜਦੋਂ ਅਕਾਲੀ ਦਲ ਇੱਕ ਸ਼ਕਤੀ ਵਜੋਂ ਸਾਹਮਣੇ ਖੜਦਾ ਇਹਨਾਂ ਦੇ?
ਜਿਹੜੀ ਤਾਕਤ ਹੁੰਦੀ ਹੈ ਉਹ ਬੜੀ ਵੱਡੀ ਹੁੰਦੀ ਹੈ। ਗੁਰੂ ਸਾਹਿਬ ਨੇ ਰਾਜ ਨਾ ਕਾਹੂ ਦੇਤ ਹੈ, ਜੋ ਲੇਤ ਹੈ ਨਿਜ ਬਲ ਸੇ ਲੇਤ ਹੈ। ਆਪਣੀ ਤਾਕਤ ਨਾਲ ਲੈਂਦੇ ਆ, ਕੋਈ ਕਿਸੇ ਨੂੰ ਥਾਲੀ 'ਚ ਨਹੀਂ ਪਰੋਸ ਕੇ ਦਿੰਦਾ। ਗੁਰੂ ਮਹਾਰਾਜ ਸਿੱਖਾਂ ਨੂੰ ਇਹ ਗੱਲ ਕਹਿ ਗਏ ਨੇ। ਪਹਿਲੀ ਪਾਤਸ਼ਾਹੀ ਤੋਂ ਲੱਗ ਕੇ ਪੰਜਵੀਂ ਪਾਤਸ਼ਾਹੀ ਤੱਕ ਸੰਤ ਦਾ ਸਰੂਪ ਚੱਲਿਆ। ਸ਼ਸਤਰਧਾਰੀ ਸਿੱਖ ਕਦੋਂ ਹੋਏ? ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ। ਜਿਹੜੀ ਸ਼ਹਾਦਤ ਹੋਈ ਆ ਹੁਣੇ ਨਿਕਲ ਕੇ ਗਈ ਹੈ। ਇਹ ਗੁਰਪੁਰਬ ਮਨਾਏ ਨੇ, ਅਸੀਂ ਸ਼ਹਾਦਤ ਨੂੰ ਯਾਦ ਕੀਤਾ, ਅਸੀਂ ਸਮਾਰੋਹ ਦੇ ਵਿੱਚ ਸ਼ਾਮਲ ਹੋਏ ਹਾਂ। ਉਸ ਤੋਂ ਬਾਅਦ ਗੁਰੂ ਹਰਗੋਬਿੰਦ ਜੀ ਨੇ ਇਹ ਕਿਹਾ, ਸੰਤ ਦੇ ਨਾਲ ਸਿਪਾਹੀ ਹੋਣਾ ਵੀ ਜ਼ਰੂਰੀ ਹੈ। ਜੇ ਤੁਸੀਂ ਅਨੰਦਪੁਰ ਸਾਹਿਬ ਦੇ ਗੁਰਦੁਆਰੇ 'ਚ ਜਾਓ ਤਾਂ ਉੱਥੇ ਵੀ ਸ਼ਸਤਰ ਦੀ ਗੱਲ ਲਿਖੀ ਹੈ। ਸ਼ਸਤਰ ਜਿਹੜਾ ਹੈ, ਜੇ ਅਸੀਂ ਦੇਖੀਏ ਤਾਂ ਜਦੋਂ ਅਸੀਂ ਕਿਸੇ ਵੀ ਗੁਰਦੁਆਰੇ 'ਚ ਜਾਂਦੇ ਹਾਂ, ਉੱਥੇ ਸ਼ਸਤਰ ਵੀ ਪਏ ਹੁੰਦੇ ਨੇ ਗੁਰੂ ਮਹਾਰਾਜ ਅੱਗੇ। ਤੇ ਸਭ ਤੋਂ ਪਹਿਲੇ ਜਦੋਂ ਅਸੀਂ ਅੰਦਰ ਜਾਂਦੇ ਹਾਂ ਤੇ ਨਿਸ਼ਾਨ ਸਾਹਿਬ ਸਾਡੇ ਮੱਥੇ ਲੱਗਦਾ ਤੇ ਉਹਦੇ ਉੱਤੇ ਖੰਡਾ ਖੰਡਾ ਸਾਹਿਬ ਸੁਸ਼ੋਭਿਤ ਹੁੰਦਾ, ਉਹ ਵੀ ਸ਼ਸਤਰ ਹੈ। ਤੇ ਸ਼ਸਤਰ ਜਿਹੜਾ ਹੈ, ਜੇ ਅਸਤਰ ਤੇ ਸ਼ਸਤਰ ਹਨ ਤੇ ਤੁਹਾਡੀ ਪਹਿਚਾਣ ਹੈ, ਜੇ ਅਸਤਰ ਸ਼ਸਤਰ ਨਹੀਂ ਤੇ ਤੁਹਾਡੀ ਪਹਿਚਾਣ ਕਿੱਥੇ ਹੈ? ਹੁਣ ਇਹ ਅਸਤਰ ਤੇ ਸ਼ਸਤਰ ਦੀ ਡੈਫੀਨੇਸ਼ਨ ਜਿਹੜੀ ਹੈ ਇਸ ਸੰਦਰਭ ਦੇ ਵਿੱਚ ਵੀ ਬਦਲਦੀ ਹੈ। ਕਿਵੇਂ ਬਦਲਦੀ ਹੈ ਉਹ ਮੈਂ ਤੁਹਾਨੂੰ ਦੱਸ ਦਿੰਦਾ। ਜੇ ਅਸੀਂ ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਹੀ ਨਹੀਂ ਮੰਨੇ ਜਾਂ ਅਸੀਂ ਸੰਵਿਧਾਨ ਨੂੰ ਤੋੜਨ ਦੇ ਹੀ ਯਤਨ ਕਰਨੇ ਨੇ, ਤਾਂ ਇਹਦੇ ਉੱਤੇ ਕਿਉਂ ਜਿਹੜੇ ਨੇ ਰਾਈਟ ਮਾਈਂਡਡ ਲੋਕ, ਭਾਵੇਂ ਉਹ ਜੁਡੀਸ਼ੀਅਲ ਸਿਸਟਮ ਦੇ ਵਿੱਚ ਨੇ ਜਾਂ ਭਾਵੇਂ ਉਹ ਆਮ ਲੋਕਾਂ ਦੇ ਵਿੱਚ ਨੇ, ਅੱਗੇ ਕਿਉਂ ਨਹੀਂ ਆਉਂਦੇ? ਕਿਉਂਕਿ ਸਾਮ ਦਾਮ ਦੰਡ ਭੇਦ ਦੀ ਜਿਹੜੀ ਵਿਵਸਥਾ ਚੱਲ ਪਈ ਹੈ ਨਾ, ਉਹ ਇੱਕ ਬੜੀ ਵੱਡੀ ਇੱਕ ਚੈਲੰਜ ਹੈ। ਮੈਂ ਕਈ ਵਾਰੀ ਕਹਿੰਦਾ ਹੁੰਦਾ, ਮਾਂ ਖਾੜਕੂ ਨਹੀਂ ਜੰਮਦੀ, ਖਾੜਕੂ ਕੌਣ ਜੰਮਦਾ? ਸਿਸਟਮ। ਤੇ ਜੇ ਸਿਸਟਮ ਨੇ ਖਾੜਕੂ ਜੰਮੇ ਨੇ ਤੇ ਫਿਰ ਸਿਸਟਮ ਦੇ ਉੱਤੇ ਯੂ ਏ ਪੀ ਏ ਤੇ ਟਾਡਾ ਲਾਓਗੇ ਜਾਂ ਐਨ ਐਸ ਏ ਲਾਓਗੇ ਜਾਂ ਨਹੀਂ ਲਾਓਗੇ, ਜਾਂ ਸਿਸਟਮ ਨੂੰ ਫਾਂਸੀ ਕੌਣ ਦੇਗਾ?
Wrong persons are at right places. System ਸਾਡਾ ਬੜਾ ਵਧੀਆ, ਬਟ these post ਜਿਹੜੀਆਂ ਜਿਹੜੀਆਂ ਇਹ ਪੋਸਟਾਂ ਨੇ, ਉਹਨਾਂ ਦੇ ਉੱਤੇ ਕੌਣ ਬੈਠੇ ਨੇ ਕਾਬਜ ਹੋ ਕੇ, ਇਹ ਤੁਹਾਡੇ ਸਾਹਮਣੇ ਇਹ ਇੱਕ ਸਵਾਲ ਹੈ ਐਫ ਆਈ ਆਰ ਦਾ। ਕਿਵੇਂ ਇਸ ਨੂੰ ਅਦਾਲਤਾਂ ਦੇ ਵਿੱਚ ਚੱਲਿਆ ਜਾਏਗਾ, ਚਲਾਇਆ ਜਾਏਗਾ, ਇਹ ਇੱਕ ਆਪਣੇ ਆਪ ਦੇ ਵਿੱਚ ਆਉਣ ਵਾਲਾ ਵੱਡਾ ਚੈਲੰਜ ਹੈ, ਜਿਹੜਾ ਕੋਰਟਾਂ ਲਈ ਵੀ ਹੈ, ਲੋਕਾਂ ਲਈ ਵੀ ਹੈ, ਲੋਕਤੰਤਰ ਲਈ ਵੀ ਹੈ। ਕੱਲ੍ਹ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਦਾ ਦਿਨ ਸੀ। ਪੰਜਾਬ ਸਰਕਾਰ ਨੇ ਮੇਰਾ ਖਿਆਲ ਹੈ ਇਹਦੇ ਉੱਤੇ ਕੋਈ ਖਾਸ ਉਪਰਾਲਾ ਨਹੀਂ ਕੀਤਾ, ਕੋਈ ਇਹਨਾਂ ਨੇ ਕਿਸੇ ਨਿਊਜ਼ਪੇਪਰ ਦੇ ਵਿੱਚ ਐਡਵਰਟਾਈਜ਼ਮੈਂਟ ਨਹੀਂ ਦਿੱਤੀ। ਤੇ ਫਿਰ ਇਹ ਕਹਿੰਦੇ ਨੇ ਅਸੀਂ ਪੰਜਾਬ ਦੀ ਜਿਹੜੀ ਹੈ, ਅੱਜ ਦਾ ਜੇ ਪੇਪਰ ਪੜ੍ਹ ਲਓ ਤੇ ਉਹਦੇ ਹੀ ਭਗਵੰਤ ਮਾਨ ਜੀ ਦਾ ਫੇਰ ਇੱਕ ਆਇਆ, ਤੁਹਾਡੇ ਕੋਲ ਪੇਪਰ ਸੀਗਾ ਅੱਜ, ਇਹਦੇ ਵਿੱਚ ਇਹਨਾਂ ਨੇ ਵੱਡਾ ਸਾਰਾ ਲਿਖਿਆ
ਇਹਦੇ ਵਿੱਚ ਗੁਰੂ ਤੇਗ ਤਾਂ ਦਿਖਾ ਦਿਓ ਗੁਰੂ ਤੇਗ ਬਹਾਦਰ ਜੀ ਦੀ ਫੋਟੋ ਇੱਕ ਪਾਸੇ, ਭੱਟੀ ਸਾਹਿਬ ਜਰਾ ਦਿਖਾਈ ਦਿਓ ਹੁਣ ਲਾਈਵ, ਗੁਰੂ ਤੇਗ ਬਹਾਦਰ ਜੀ ਦੀ ਫੋਟੋ ਤੇ ਭਗਵੰਤ ਸਿੰਘ ਮਾਨ ਦੀ ਫੋਟੋ। ਬਿਲਕੁਲ
ਤੇ ਦਰਬਾਰ ਸਾਹਿਬ ਦੀ ਫੋਟੋ ਹੈ। ਹੁਣ
ਉਹ ਮੈਂ ਇਹ ਦਿਖਾ ਰਿਹਾ ਸੀ ਕਿ ਉਹ ਫੋਟੋਆਂ ਬਹੁਤ ਛੋਟੀਆਂ ਨੇ ਤੇ ਭਗਵੰਤ ਸਿੰਘ ਮਾਨ ਦੀ ਫੋਟੋ ਬਹੁਤ ਵੱਡੀ ਹੈ।
ਹੁਣ ਚੀਜ਼ ਇਹ ਹੈ, ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਤੇ ਅੰਮ੍ਰਿਤਸਰ ਸਾਹਿਬ ਦਾ ਚਾਰ ਸੌ ਪੰਜਾਹਵਾਂ ਸਥਾਪਨਾ ਦਿਵਸ ਪੰਜਾਬ ਸਰਕਾਰ ਨੇ ਮਨਾਉਣ ਦਾ ਉਪਰਾਲਾ ਕੀਤਾ ਔਰ ਇਹਦੇ ਵਿੱਚ ਇਹ ਲਿਖਿਆ ਹੈ ਥੱਲੇ, ਪੰਜਾਬ ਦਾ ਇਤਿਹਾਸ ਸਿਰਫ ਕਿਤਾਬਾਂ ਵਿੱਚ ਹੀ ਨਹੀਂ, ਸਾਡੇ ਦਿਲਾਂ ਵਿੱਚ ਵੀ ਵਸਦਾ ਹੈ। ਤੇ ਭਗਵੰਤ ਮਾਨ ਜੀ ਜੇ ਇਸ ਗੱਲ ਦਾ ਜਵਾਬ ਦੇ ਦੇਣ, ਬਾਬਾ ਬੰਦਾ ਸਿੰਘ ਬਹਾਦਰ ਨੇ ਪੰਜਾਬ ਲਈ ਜੋ ਕਰ ਦਿੱਤਾ, ਪੰਜਾਬ ਦੀ ਕਿਸਾਨੀ ਲਈ ਜੋ ਕਰ ਦਿੱਤਾ, ਉਹਨੂੰ ਤੁਸੀਂ ਕੱਲ੍ਹ ਕਿਉਂ ਵਿਸਾਰ ਦਿੱਤਾ? ਜਦ ਕਿ ਤੁਹਾਡੇ ਨਾਲੋਂ ਇੱਕ ਗੱਲ ਜੇ ਕਹੀ ਜਾਏ ਤਾਂ ਇਹਦੀ ਧੀ ਚੱਲੀ ਮੈਂ ਕਿਉਂ ਰਾਹ ਕੱਲੀ। ਹਰਿਆਣਾ ਸਰਕਾਰ ਨੇ ਮੋਦੀ ਜੀ ਦੇ ਨਾਲ ਇੱਕ ਵੱਡਾ ਇਸ਼ਤਿਹਾਰ ਦਿੱਤਾ ਇਸੇ ਗੱਲ ਦੇ ਉੱਤੇ। ਕੀ ਇਸ ਗੱਲ ਦੇ ਉੱਤੇ ਭਗਵੰਤ ਮਾਨ ਜੀ ਦੱਸਣਗੇ ਕਿ ਇਹ ਰਾਜਨੀਤੀ ਹੁਣ ਜਿਹੜੀ ਇਹ ਧਰਮ ਦੇ ਵਿੱਚ ਵੀ ਆ ਗਈ ਹੈ, ਜਾਂ ਇਹ ਕਿਤਾਬਾਂ ਦੇ ਵਿੱਚ ਵੀ ਆ ਗਈ ਹੈ, ਜਾਂ ਇਹ ਦਿਲਾਂ ਦੇ ਵਿੱਚ ਵੀ ਆ ਗਈ ਹੈ, ਕਿੱਥੋਂ ਤੇ ਕਿੱਥੇ ਚੱਲ ਕੇ ਚਲੀ ਗਈ? ਇਹ ਇੱਕ ਦੱਸਣ ਦਾ ਜੇ ਯਤਨ ਕਰਨਾ, ਇਹ ਮੰਗਦੇ ਹੁੰਦੇ ਨੇ ਸਲਾਹ ਤੇ ਇਹਨਾਂ ਨੂੰ ਦੇ ਦਿੱਤੀ ਹੈ ਆਪਾਂ ਇਤਲਾਹ, ਗੱਲਾਂ ਹੀ ਨਹੀਂ ਆ।
ਜੀ ਸ਼ੁਕਰੀਆ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਸੀਂ ਅੱਖਰ ਦੇ ਨਾਲ ਜੁੜੇ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।